ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ।
ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ।
ਕਲਗੀ ਧਾਰ ਦੇ ਦੁਲਾਰੇ ਚਮਕੇ ਚਿਹਰਿਆਂ ਤੇ ਨੂਰ।
ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ।
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ।
ਘਰ ਦਾ ਖਿਆਲ ਵਿੱਚਾ ਦੂਰੀ ਅੱਗਾ ਨੇੜ।
ਦਾਦੀ ਕਹਿੰਦੀ ਬੱਚਿਓ ਬੱਚਿਆ ਪਾਣੀ ਨਾ ਗੇੜ, ਦਾਦੀ ਕਹਿੰਦੀ।
ਬੇਬੇ ਕਿੱਥੇ ਕਹਿ ਜਾਂਦੀ ਸਾਨੂੰ ਨਜ਼ਰ ਨਹੀਂ ਆਉਂਦੀ।
ਬੇਬੇ ਕਿੱਥੇ ਕੋਹ ਜਾਂਦੀ ਸਾਨੂੰ ਨਜ਼ਰ ਨਾ ਆਂਦੀ।
ਸਾਤੋਂ ਨਾਲ ਨਹੀਂ ਰਲਾਉਂਦੀ ਸਾਤੋਂ ਹੋਇਆ ਕੀ ਕਸੂਰ।
ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਟਰੇ ਆ ਗਈ ਵੀਰੇ, ਵਿੱਚੇ ਫੜਾ ਦਈਏ। ਲੈ ਆਣੇ ਭਾਈ, ਲੈ ਆਣੇ।
ਕਰ ਥੋੜੀ ਕੁ ਦੂਰ ਬੇਬੇ ਨੂੰ ਮਿਲਾਂਗੇ ਜ਼ਰੂਰ।
ਕਰ ਥੋੜੀ ਕੁ ਦੂਰ ਬੇਬੇ ਨੂੰ ਮਿਲਾਂਗੇ ਜ਼ਰੂਰ।
ਨਹੀਂ ਕਿਸੇ ਦਾ ਕਸੂਰ ਦਿੱਤੇ ਰੱਬ ਨੇ ਨਖੇੜ।
ਦਾਦੀ ਕਹਿੰਦੀ ਬੱਚਿਓ ਬੱਚਿਆ ਪਾਣੀ ਦਾ ਗੇੜ, ਦਾਦੀ ਕਹਿੰਦੀ।
ਕਿੱਥੇ ਪਾਪਾ ਜੀ ਸਦਾਏ ਸਾਨੂੰ ਦਿੱਤਾ ਕਿਉਂ ਭੁਲਾਏ?
ਕਿੱਥੇ ਪਿਤਾ ਜੀ ਸਦਾ ਸਾਨੂੰ ਦਿੱਤਾ ਕਿਉਂ ਭੁਲਾਏ?
ਤੇ ਪੀਰ ਕਿਉਂ ਨਾ ਆਏ, ਰੋਸਾ ਕਰਾਂਗੇ ਜ਼ਰੂਰ।
ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ।
ਬਾਰੀ ਸਦਕੇ ਮੈਂ ਜਾਵਾਂ ਸ਼ੌਂਕੀ ਵੀਰਾਂ ਨੂੰ ਮਿਲਾਵਾਂ।
ਬਾਰੀ ਸਦਕੇ ਮੈਂ ਜਾਵਾਂ ਸ਼ੌਂਕੀ ਵੀਰਾਂ ਨੂੰ ਮਿਲਾਵਾਂ।
ਨੂੰ ਸਿੱਧੇ ਰਾਹੇ ਪਾਵਾਂ ਦਿੱਤੇ ਰੱਬ ਨੇ ਨਖੇੜ।
ਦਾਦੀ ਕਹਿੰਦੀ ਬੱਚਿਓ ਬੱਚਿਆ ਪਾਣੀ ਦਾ ਗੇੜ, ਦਾਦੀ ਕਹਿੰਦੀ ਬੱਚਿਓ ਬੱਚਿਆ ਪਾਣੀ ਦਾ ਗੇੜ, ਦਾਦੀ ਕਹਿੰਦੀ। ਹੋ ਹੋ।
ਔਰ ਗੁਰੂ ਪਿਆਰਿਓ, ਅੱਜ ਮੇਰੇ ਕਲਗੀਧਰ ਪਾਤਸ਼ਾਹ ਜਿਸ ਵੇਲੇ ਸਰਸਾ ਦੇ ਕੰਢੇ ਦੇ ਉੱਪਰ ਸਮੇਤ ਪਰਿਵਾਰ ਨਾਲ ਸੂਰਵੀਰ ਯੋਧੇ ਬਹਾਦਰ ਸਿੰਘ ਨੇ ਮੋਹਰਿਓ ਸਰਸਾ ਠਾਠਾਂ ਮਾਰਦੀ ਏ, ਪਿੱਛਿਓਂ ਵੈਰੀ ਜੈ ਅਲੀ ਜੈ ਦੇਵਾ ਦੇ ਨਾਅਰੇ ਲਾਉਂਦਾ ਸਿਰ ਤੇ ਚੜ੍ਹਿਆ ਆਉਂਦਾ ਏ। ਪਰ ਗੁਰੂ ਪਿਆਰਿਓ, ਉਸ ਸਮੇਂ ਪਰਮੇਸ਼ਰ ਨੂੰ ਯਾਦ ਕੀਤਾ ਤਾਂ ਮੇਰੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਇਹ ਦੱਸਿਆ ਕਿ ਜੀਵਨ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਤੁਹਾਡੀ ਰਸਨਾ ਦੇ ਉੱਪਰ ਪਰਮੇਸ਼ਰ ਦਾ ਨਾਮ ਜ਼ਰੂਰ ਹੋਣਾ ਚਾਹੀਦਾ ਹੈ। ਪਰ ਗੁਰੂ ਪਿਆਰਿਓ, ਜਿਸ ਵੇਲੇ ਅੱਜ ਸਰਸਾ ਦੇ ਕੰਢੇ ਤੇ ਆਣ ਕੇ ਹੁਕਮ ਹੋਇਆ ਤੇ ਗੁਰੂ ਪਿਆਰਿਓ ਜਰਾ ਥੋੜਾ ਜਿਹਾ ਵਿਚਾਰ ਕਰ ਜਾਈਏ ਕਿ ਸਰਸਾ ਗੁਰਦੇਵ ਪਿਤਾ ਦੇ ਹੁਕਮ ਤੋਂ ਬਾਹਰ ਚੱਲਦੀ ਸੀ? ਜੇ ਕਲਗੀਧਰ ਪਾਤਸ਼ਾਹ ਚਾਹੁੰਦੇ ਕੀ ਸਰਸਾ ਨੂੰ ਰੋਕ ਨਹੀਂ ਸੀ ਸਕਦਾ? ਔਰ ਗੁਰੂ ਪਿਆਰਿਓ, ਆਓ ਆਪਣੀ ਸੁਰਤੀ ਨੂੰ ਥੋੜਾ ਜਿਹਾ ਲੈ ਕੇ ਚੱਲੀਏ, ਆਓ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਪਰ ਲੈ ਕੇ ਚੱਲੀਏ। ਜਿਸ ਧਰਤੀ ਦੇ ਉੱਪਰ ਕਿਲਾ ਪਾਉਂਟਾ ਸਾਹਿਬ ਦਾ ਉਸਾਰਿਆ ਹੋਇਆ ਏ, ਪਾਉਂਟਾ ਸਾਹਿਬ ਦੇ ਕਿਲੇ ਦੇ ਨਾਲ ਅੱਜ ਵੀ ਜਮਨਾ ਵਗਦੀ ਪਈ ਹੈ। ਜਿਸ ਧਰਤੀ ਦੇ ਉੱਪਰ ਮੇਰੇ ਕਲਗੀਧਰ ਪਾਤਸ਼ਾਹ ਨੇ ਬਵੰਜਾ ਕਵੀਆਂ ਦੀ ਸਥਾਪਨਾ ਕੀਤੀ ਹੈ, ਤੇ ਗੁਰੂ ਪਿਆਰੇ ਜਦ ਬਵੰਜਾ ਕਵੀਆਂ ਦੀ ਸਥਾਪਨਾ ਕਰਦੇ ਨੇ ਨਾ ਕਲਗੀਧਰ ਪਾਤਸ਼ਾਹ, ਤੇ ਉਹ ਕਲਗੀਧਰ ਪਾਤਸ਼ਾਹ ਦੇ ਕੋਲ ਆਣ ਕੇ ਮੇਰੇ ਗੁਰਦੇਵ ਪਿਤਾ ਨੂੰ ਬੇਨਤੀ ਕਰਦੇ ਨੇ ਕਿ ਸੱਚਿਆ ਪਾਤਸ਼ਾਹ, ਜਿਹੜਾ ਕਵੀ ਦਰਬਾਰ ਹੈ ਉਹ ਜਮਨਾ ਦੇ ਕੰਢੇ ਤੋਂ ਕਿਲਾ ਪਾਉਂਟਾ ਸਾਹਿਬ ਤੋਂ ਥੋੜਾ ਦੂਰ ਬਣਾ ਲਿਆ ਜਾਵੇ। ਮੇਰੇ ਕਲਗੀਧਰ ਪਾਤਸ਼ਾਹ ਜਾਣੀ ਜਾਣ ਸਤਿਗੁਰੂ ਨੇ ਮੁਸਕਰਾਉਂਦੇ ਨੇ, ਕਹਿੰਦੇ ਕੀ ਗੱਲ ਹੋ ਗਈ ਕਵੀ ਜਨੋ, ਇੱਥੇ ਕੀ ਗੱਲ ਹੈ? ਕਹਿੰਦੇ ਜੀ ਇੱਥੇ ਜਮਨਾ ਦਾ ਖੜਾਕ ਬਹੁਤ ਹੈ। ਜਿਹੜਾ ਕਵੀ ਹੈ, ਕਵੀ ਨੂੰ ਇਕਾਂਤ ਚਾਹੀਦਾ ਹੈ, ਇਕਾਗਰਤਾ ਚਾਹੀਦੀ ਹੈ। ਜਮਨਾ ਖੜਾਕ ਦੇ ਨਾਲ ਉਹ ਇਕਾਂਤ, ਉਹ ਇਕਾਗਰਤਾ ਭੰਗ ਕਰਦੀ ਹੈ। ਤਾਂ ਮੇਰੇ ਪਾਤਸ਼ਾਹ ਨੇ ਹੁਕਮ ਕੀਤਾ, ਕਹਿੰਦੇ ਕਵੀ ਜਨੋ, ਆਪਾਂ ਕਵੀ ਦਰਬਾਰ ਦੂਰ ਬਣਾਉਣ ਨਾਲੋਂ ਜਮਨਾ ਨੂੰ ਬੇਨਤੀ ਨਾ ਕਰ ਦਈਏ। ਪਰ ਗੁਰੂ ਪਿਆਰਿਓ, ਦਾਸ ਦਾ ਮੰਨਣਾ ਹੈ ਕਿ ਮੇਰੇ ਗੁਰਦੇਵ ਪਿਤਾ ਨੇ ਜਮਨਾ ਨੂੰ ਬੇਨਤੀ ਨਹੀਂ, ਜਮਨਾ ਨੂੰ ਹੁਕਮ ਕੀਤਾ ਏ। ਮੇਰੇ ਸ਼ਹਿਨਸ਼ਾਹ ਗਲ ਚ ਪਾਇਆ ਪੱਲਾ, ਪਹੁੰਚੇ ਨੇ ਜਮਨਾ ਦੇ ਕੰਢੇ ਉੱਪਰ ਜਾ ਕੇ। ਉਸ ਵੇਲੇ ਆਖਿਆ, ਕਹਿੰਦੇ ਐ ਜਮਨਾ, ਜਿਸ ਗੁਰੂ ਨਾਨਕ ਦੇ ਦਰ ਤੇ ਆਣ ਕੇ ਕੌਡੇ ਰਾਖਸ਼ ਵਰਗੇ ਕੌਡੇ ਸਾਧ ਬਣ ਗਏ, ਜਿਸ ਦਰ ਤੇ ਆਣ ਕੇ ਸਦਨੇ ਕਸਾਈ ਵਰਗੇ ਰੱਬ ਦੇ ਸੱਜਣ ਬਣ ਗਏ, ਉਹ ਸੱਜਣ ਠੱਗ ਵਰਗੇ ਰੱਬ ਦੇ ਪਿਆਰੇ ਹੋ ਗਏ, ਤੂੰ ਉਸ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਦੀ ਵਗਦੀ ਹੈ, ਤੈਨੂੰ ਹਾਲੇ ਵੀ ਸ਼ਾਂਤੀ ਨਹੀਂ ਆਈ। ਔਰ ਗੁਰੂ ਪਿਆਰਿਓ, ਜਿਸ ਵੇਲੇ ਇਹ ਗੱਲ ਨੂੰ ਸਾਹਿਬਾਂ ਦੇ ਹੁਕਮ ਨੂੰ ਯਾਦ ਕਰਦੇ ਆ ਨਾ ਗੁਰੂ ਪਿਆਰਿਓ, ਅਸੀਂ ਗੁਰੂ ਦੇ ਭਾਣੇ ਵਿੱਚ ਹਾਂ ਜਾਂ ਨਹੀਂ, ਪਰ ਗੁਰੂ ਪਿਆਰਿਓ ਜਮਨਾ ਪਿੱਛਿਓਂ ਖੜਾਕ ਕਰਦੀ ਹੈ, ਅੱਗਿਓਂ ਖੜਾਕ ਕਰਦੀ ਏ। ਜਮਨਾ ਅੱਜ ਵੀ ਗੁਰੂ ਦੇ ਭਾਣੇ ਦੇ ਵਿੱਚ ਦੋ ਕਿਲੋਮੀਟਰ ਦਾ ਏਰੀਆ ਏ।
ਜਮਨਾ ਅੱਜ ਵੀ ਉੱਥੇ ਗੁਰੂ ਦੇ ਚਰਨਾਂ ਵਿੱਚ ਆਣ ਕੇ ਅੱਜ ਵੀ ਸ਼ਾਂਤ ਏ। ਅੱਗੇ ਪਿੱਛੇ ਜਮਨਾ ਦਾ ਖੜਾਕ ਅੱਜ ਵੀ ਏ। ਜਿਹੜੀਆਂ ਸੰਗਤਾਂ ਨੇ ਨਹੀਂ ਦਰਸ਼ਨ ਕੀਤੇ ਨਾ, ਅੱਜ ਵੀ ਜਾ ਕੇ ਵੇਖ ਲੈਣਾ। ਤੇ ਦਸ ਹੁਣੇ ਹੀ ਦੋ ਚਾਰ ਦਿਨ ਪਹਿਲਾਂ ਅੱਜ ਵੀ ਜਾ ਕੇ ਆਏ ਆ, ਪਰ ਗੁਰੂ ਪਿਆਰਿਓ ਅੱਜ ਵੀ ਗੁਰੂ ਦੀ ਉੱਥੇ ਰਹਿਮਤ ਉਸੇ ਤਰ੍ਹਾਂ ਵਰਸਦੀ ਪਈ ਹੈ। ਔਰ ਗੁਰੂ ਪਿਆਰਿਓ, ਜੇ ਗੁਰਦੇਵ ਪਿਤਾ ਚਾਹੁੰਦੇ ਕਿ ਸਰਸਾ ਦੀ ਕੀ ਮਜਾਲ ਸੀ, ਉਹ ਨੀਵਿਆਂ ਨਾ ਹੁੰਦੀ। ਉਹ ਜਦ ਕਲਗੀਧਰ ਦਾ ਸਿੱਖ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਰਦਾਸ ਕਰਦਾ ਅਟਕ ਗੋਡਿਆਂ ਤੋਂ ਉੱਤੋਂ ਨਹੀਂ ਗਿਆ, ਤੇ ਸਰਸਾ ਦਾ ਕੀ ਹੁਕਮ ਸੀ? ਉਹ ਗੁਰੂ ਪਿਆਰਿਓ, ਗੁਰੂ ਤੋਂ ਭੈ ਤੋਂ ਬਾਹਰ ਹੋ ਜਾਂਦੀ। ਪਰ ਮੇਰੇ ਸ਼ਹਿਨਸ਼ਾਹ ਅੱਜ ਜੋ ਅਕਾਲ ਪੁਰਖ ਦਾ ਹੁਕਮ ਹੈ ਉਹਦੇ ਦੌਰਾਨ ਚੱਲਦੇ ਜਾ ਰਹੇ ਨੇ। ਅੱਜ ਸਰਸਾ ਬਰਸਾਤੀ ਦਿਨ ਨੇ ਉਫਾਨ ਤੇ, ਪਰ ਗੁਰੂ ਪਿਆਰਿਓ ਜਿਸ ਵੇਲੇ ਵਿੱਚ ਘੋੜੇ ਠੇਲੇ, ਬਹੁਤ ਘੋੜੇ ਜੀਵ ਰੁੜ ਗਏ ਨੇ, ਕੀਮਤੀ ਗ੍ਰੰਥ ਰੁੜ ਗਏ ਨੇ, ਕੀਮਤੀ ਜਾਨਾਂ ਸਰਸਾ ਦੀ ਭੇਟ ਹੋ ਗਈਆਂ। ਇੱਕ ਸ਼ਾਇਰ ਨੇ ਬੜਾ ਖੂਬ ਲਿਖਿਆ, ਕਹਿੰਦਾ ਗੁਰਾਂ ਇਸ ਤਰ੍ਹਾਂ ਸੀਸ ਤੋਂ ਭਾਰ ਲਾਇਆ, ਬਾਜ ਕਿਸੇ ਪਾਸੇ ਓਏ ਘੋੜਾ ਕਿਸੇ ਪਾਸੇ, ਤੁਰਕਾਂ ਛੇੜ ਦਿੱਤੀ ਜੰਗ ਰਾਤ ਵੇਲੇ, ਤੋੜਾ ਕਿਸੇ ਪਾਸੇ ਮੋੜਾ ਕਿਸੇ ਪਾਸੇ, ਸਾਬਰ ਸੁੰਦਰ ਸੁਨੱਖੇ ਬੱਚਿਆਂ ਦੇ ਜੋੜਾ ਕਿਸੇ ਪਾਸੇ ਤੇ ਜੋੜਾ ਕਿਸੇ ਪਾਸੇ।
ਕਿਸੇ ਪਾਸੇ, ਕਿਸੇ ਪਾਸੇ।
ਪਰ ਗੁਰੂ ਪਿਆਰਿਓ ਅੱਜ ਪਰਿਵਾਰ ਵਿਛੜ ਚੁੱਕਾ ਹੈ। ਪਰਿਵਾਰ ਤਿੰਨ ਹਿੱਸਿਆਂ ਵਿੱਚ, ਇਤਿਹਾਸਕਾਰ ਲਿਖਦੇ ਨੇ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਨੇ ਗੁਰੂ ਕੇ ਮਹਿਲ ਭਾਈ ਮਨੀ ਸਿੰਘ ਦੇ ਨਾਲ ਜੋ ਦਿੱਲੀ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਨੇ। ਤੇ ਭਾਈ ਮਨੀ ਸਿੰਘ ਸਾਹਿਬ ਜੀ ਦਿੱਲੀ ਵੱਲ ਨੂੰ ਰਵਾਨਾ ਕਿਉਂ? ਔਰ ਗੁਰੂ ਪਿਆਰਿਓ ਦਿੱਲੀ ਦੇ ਵਿੱਚ ਭਾਈ ਮਨੀ ਸਿੰਘ ਸਾਹਿਬ ਦੀ ਰਿਸ਼ਤੇਦਾਰੀ ਹੈ ਉਹਦੇ ਸਹੁਰੇ ਸਹੁਰੇ ਕਿਹਦੇ ਘਰ ਦੇ ਵਿੱਚ ਨੇ? ਸਹੁਰੇ ਨੇ ਲੱਖੀ ਸ਼ਾਹ ਬਣਜਾਰਾ ਦੇ ਘਰ ਦੇ ਵਿੱਚ ਨੇ। ਭਾਈ ਮਨੀ ਸਿੰਘ ਜੀ ਜਾਣਦੇ ਨੇ ਕਿ ਬੇਸ਼ੱਕ ਹਕੂਮਤ ਸਰਕਾਰ ਦੁਨੀਆ ਦਾ ਕੋਨੇ-ਕੋਨੇ ਦੀ ਤਲਾਸ਼ੀ ਲੈ ਲਵੇ, ਪਰ ਲੱਖੀ ਸ਼ਾਹ ਬਣਜਾਰਾ ਦੇ ਘਰ ਦੇ ਵਿੱਚ ਤਲਾਸ਼ੀ ਹੋਣੀ ਕੋਈ ਨਹੀਂ। ਜੇ ਅੱਜ ਦੀ ਗੱਲ ਕਰ ਲਈਏ, ਲੱਖੀ ਸ਼ਾਹ ਬਣਜਾਰੇ ਦਾ ਉਸ ਵੇਲੇ ਕਿਹੋ ਜਿਹੀ ਹੈਸੀਅਤ ਹੈ, ਜਿਵੇਂ ਅੱਜ ਦੇ ਅਡਾਨੀ ਔਰ ਅੰਬਾਨੀ ਹੁੰਦੇ ਨੇ। ਕਿਸਾਨ ਭੁੱਖੇ ਮਰ ਜਾਣ, ਕਹਿੰਦੇ ਕੱਲ ਨੂੰ ਮਰਦੇ ਅੱਜ ਮਰ ਜਾਣ, ਇਹਨਾਂ ਦੀ ਕਰਜ਼ਾ ਮਾਫੀ ਨਹੀਂ ਹੋਣੀ, ਤੇ ਅਡਾਨੀਆਂ ਦਾ ਲੱਖਾਂ ਕਰੋੜਾਂ ਦੇ ਵਿੱਚ ਉਹ ਸਰਕਾਰ ਮਾਫ ਕਰ ਸਕਦੀ ਏ, ਕਿਉਂਕਿ ਕਿਸਾਨਾਂ ਦੇ ਨਾਲੋਂ ਜ਼ਿਆਦਾ ਗਰੀਬ ਆ। ਗੱਲ ਗਰੀਬੀ ਨਹੀਂ, ਕਿਉਂਕਿ ਉਹ ਸਰਕਾਰ ਨੂੰ ਬੁਰਕੀ ਪਾਉਂਦਾ ਏ। ਜਿਹਨੂੰ ਬੁਰਕੀ ਖਾਣ ਦੀ ਆਦਤ ਪੈ ਜਾਵੇ ਨਾ, ਉਹ ਗੁਰੂ ਪਿਆਰਿਓ ਜਿਹਦੇ ਕੋਲੋਂ ਬੁਰਕੀ ਖਾਂਦਾ, ਕੁੱਤੇ ਨੂੰ ਬੁਰਕੀ ਪਾਵੋਗੇ ਉਹ ਤੁਹਾਡੇ ਅੱਗੇ ਪੂਛ ਮਾਰੇਗਾ, ਆਗੂ ਜਿਸ ਆਗੂ ਨੂੰ ਬੁਰਕੀ ਪੈ ਜਾਵੇ, ਜਿੱਧਰੋਂ ਬੁਰਕੀ ਪੈਂਦੀ ਏ ਓਏ ਉਧਰ ਜਾ ਕੇ ਪੂਛ ਮਾਰਨ ਲੱਗ ਜਾਂਦਾ। ਔਰ ਗੁਰੂ ਪਿਆਰਿਓ, ਜਿਹੜੇ ਬੁਰਕੀ ਖਾਂਦੇ ਦੱਸਣ ਦੀ ਲੋੜ ਕੋਈ ਨਹੀਂ, ਤੁਸੀਂ ਜਾਣੀ ਜਾਣ ਹੋ। ਔਰ ਉਸ ਵੇਲੇ ਦੇ ਅਡਾਨੀਆਂ ਦੀ ਤਰ੍ਹਾਂ ਹੈ ਉਸ ਵੇਲੇ ਲੱਖੀ ਸ਼ਾਹ ਬਣਜਾਰਾ। ਦੋ ਤਰਨਾਟ ਨੇ ਬੜੇ ਬੰਨੇ ਤਰਨੇ, ਇੱਕ ਹੈ ਲੱਖੀ ਸ਼ਾਹ ਬਣਜਾਰਾ, ਦੂਸਰਾ ਹੈ ਮੱਖਣ ਸ਼ਾਹ ਲੁਬਾਣਾ। ਔਰ ਜਿਨ੍ਹਾਂ ਦੇ ਹੁਕਮ ਦੇ ਨਾਲ ਕਿਸੇ ਦਾ ਕਤਲ ਵੀ ਕਰਦੇ ਹੋ ਨਾ, ਜਿਨ੍ਹਾਂ ਪਰ ਕੇਸ ਕੋਈ ਨਹੀਂ ਸੀ ਬਣਦਾ। ਔਰ ਗੁਰੂ ਪਿਆਰਿਓ, ਜਿਨ੍ਹਾਂ ਦੇ ਘਰ ਦੇ ਵਿੱਚ ਜਾਵਾਂਗਾ, ਰਿਸ਼ਤੇਦਾਰੀ ਹੈ ਤੇ ਦੁਨੀਆ ਦੇ ਉੱਤੇ ਬੇਸ਼ੱਕ ਭਾਲ ਕਰ ਲੈਣਾ, ਪਰ ਲੱਖੀ ਸ਼ਾਹ ਬਣਜਾਰਾ ਦੇ ਘਰ ਦੀ ਸਰਕਾਰ ਤਲਾਸ਼ੀ ਲਵੇ ਵੀ ਕਦੇ ਨਹੀਂ। ਔਰ ਗੁਰੂ ਪਿਆਰੇ, ਜਿਸ ਵੇਲੇ ਅੱਜ ਪਰਿਵਾਰ ਨੂੰ ਲੈ ਕੇ ਦਿੱਲੀ ਵਿੱਚ ਚਲੇ ਗਏ ਨੇ ਤੇ ਦੂਸਰੇ ਪਾਸੇ ਮੇਰੇ ਕਲਗੀਧਰ ਬਾਦਸ਼ਾਹ, ਜਿਨ੍ਹਾਂ ਦੇ ਨਾਲ ਦੋ ਫਰਜ਼ੰਦ ਨੇ, ਚਾਲੀ ਮਰਜ਼ੀਬੜੇ ਨੇ। ਔਰ ਗੁਰੂ ਪਿਆਰਿਓ, ਚੌਧਰੀ ਬੁੱਧੂ ਚੰਦ ਦੀ ਕੱਚੀ ਹਵੇਲੀ ਵੱਲ ਚਲੇ ਗਏ ਨੇ ਤੇ ਇੱਕ ਪਾਸੇ ਮਾਤ ਗੁਜਰੀ ਜੀ ਨੇ, ਨਾਲ ਦੋ ਮਾਸੂਮ ਜਿੰਦਾ ਨੇ। ਕੁਝ ਵਿਦਵਾਨ ਲਿਖਦੇ ਨੇ ਕਿ ਰਾਤ ਕੁੰਮੇ ਮਾਸ਼ਕੀ ਦੇ ਕੋਲ ਉਹਨਾਂ ਨੇ ਗੁਜ਼ਾਰੀ ਏ ਤੇ ਕੁਝ ਵਿਦਵਾਨਾਂ ਦਾ ਮੰਨਣਾ ਹੈ ਕਿ ਜਿਸ ਵੇਲੇ ਤੁਰੇ ਨੇ ਕੇਵਲ ਗੁਰੂ ਦੇ ਫਰਜ਼ੰਦ ਨਾਲ ਹਨ, ਮਾਤਾ ਗੁਜਰ ਕੌਰ ਜੀ ਏ, ਤੇ ਉਸ ਵੇਲੇ ਜਿਹੜਾ ਗੰਗੂ ਏ ਨਾ, ਮੈਂ ਬੇਨਤੀ ਕਰਦਾ, ਕਈ ਵਾਰ ਅਸੀਂ ਵੀ ਸਟੇਜਾਂ ਤੋਂ ਹੋ ਜਾਂਦਾ ਕਿ ਗੰਗੂ ਨੂੰ ਅਸੀਂ ਜਾਤ ਦੇ ਨਾਲ ਜ਼ਿਆਦਾ ਪਿਆਰ, ਅਸੀਂ ਗੰਗੂ ਬ੍ਰਾਹਮਣ ਕਹਿ ਕੇ ਜ਼ਿਆਦਾ ਨੂੰ ਚੇਤੇ ਕਰਦੇ ਆ, ਪਰ ਗੁਰੂ ਪਿਆਰਿਓ, ਕੋਈ ਵੀ ਜਾਤ ਧਰਮ ਦੇ ਵਿੱਚ ਸਾਰੇ ਬੰਦੇ ਮਾੜੇ ਤੇ ਸਾਰੇ ਚੰਗੇ ਨਹੀਂ ਹੁੰਦੇ। ਜੇਕਰ ਗੰਗੂ ਬ੍ਰਾਹਮਣ ਹੈ ਤੇ ਭਾਈ ਮਨੀ ਸਿੰਘ ਸਾਹਿਬ ਦਾ ਪਰਿਵਾਰ ਵੀ ਪਿੱਛੋਂ ਬ੍ਰਾਹਮਣ ਨਾਲ ਜੁੜਿਆ ਹੋਇਆ ਏ। ਅਸੀਂ ਜਾਤ ਦੇ ਨਾਲ, ਧਰਮ ਦੇ ਨਾਲ ਨਹੀਂ, ਕੇਵਲ ਹਰੇਕ ਧਰਮ ਦੇ ਵਿੱਚ ਚੰਗੇ ਨੇ, ਹਰੇਕ ਦੇ ਵਿੱਚ ਮਾੜੇ ਵੀ ਹੋਇਆ ਕਰਦੇ ਨੇ। ਔਰ ਜਿਸ ਵੇਲੇ ਗੰਗੂ, ਅੱਜ ਗੰਗੂ ਨਾਲ ਗਿਆ ਏ, ਇਹ ਨਹੀਂ ਕਿਉਂਕਿ ਕਾਲੀ ਗੋਲੀ ਹਨੇਰੀ ਰਾਤ ਏ, ਮੀਂਹ ਝੱਖੜੇ ਤੇ ਗੰਗੂ ਭਾਈ ਉੱਥੇ ਉਸ ਵੇਲੇ ਕੀ ਕਰਦਾ ਏ? ਉਹ ਗੰਗੂ ਜਿਹਨੇ ਕਲਗੀਧਰ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਲੰਗਰ ਦੇ ਉੱਤੇ ਇੱਕੀ ਸਾਲ ਜਿਹਨੇ ਲੰਗਰ ਦੇ ਵਿੱਚ ਸੇਵਾ ਕੀਤੀ ਏ, ਉਹ ਨਾਲ ਆਇਆ। ਪਰ ਗੁਰੂ ਪਿਆਰੇ, ਜਿਹੜੀ ਨੀਤ ਹੈ ਨਾ ਇਨਸਾਨ ਦੀ, ਪਤਾ ਨਹੀਂ ਕਦੋਂ ਫਿੱਟ ਜਾਵੇ। ਕਈ ਵਾਰੀ ਇਨਸਾਨੀਅਤ ਜਿੰਨਾ ਚਿਰ ਜਿਉਂਦੀ ਹੈ, ਲੱਖਾਂ ਕਰੋੜਾਂ ਦਾ ਈਮਾਨ ਤੇ ਇਨਸਾਨ ਖੜਿਆ ਚੱਲ ਜਾਂਦਾ ਏ, ਨੰਗੀਆਂ ਤਲਵਾਰਾਂ ਤੇ ਤੁਲ ਜਾਂਦਾ ਏ। ਪਰ ਜਦੋਂ ਇਨਸਾਨ ਦਾ ਮਨ ਮਰ ਜਾਵੇ ਨਾ, ਜ਼ਮੀਰ ਮਰਦਾ ਏ, ਜਿਹੜਾ ਲੱਖਾਂ ਕਰੋੜਾਂ ਦੀ ਇਮਾਨਦਾਰੀ ਵਾਲਾ ਕੋਟੀਆਂ ਦੇ ਉੱਤੇ ਥਿੱਕ ਜਾਇਆ ਕਰਦਾ ਏ, ਰਿਸ਼ਤੇ ਨਾਤੇ ਸਾਰੇ ਦਾਅ ਤੇ ਲਾ ਦਿਆ ਕਰਦਾ ਏ। ਔਰ ਗੁਰੂ ਪਿਆਰੇ, ਇਸੇ ਤਰ੍ਹਾਂ ਬਈ ਉਹ ਗੰਗੂ, ਅੱਜ ਗੰਗੂ ਨੇ ਕੀਤਾ ਕੀ ਏ? ਅੱਜ ਮਾਤ ਗੁਜਰੀ ਨਾਲ ਮਾਸੂਮ ਜਿੰਦਾ, ਜਿਨ੍ਹਾਂ ਦਾ ਅੱਗੇ ਟਿਕਾਣਾ ਕੋਈ ਨਹੀਂ ਨਜ਼ਰ ਹੀ ਆਉਂਦਾ, ਕਿਉਂਕਿ ਸਰਕਾਰ ਪੈਰ ਪੈਰ ਤੇ ਅੱਜ ਵੈਰੀ ਬਣੀ ਹੋਈ ਹੈ। ਪਰ ਗੰਗੂ ਆਪਣੇ ਘਰ ਦੇ ਵਿੱਚ ਲੈ ਕੇ ਗਿਆ ਤੇ ਗੁਰੂ ਪਿਆਰਿਓ ਘਰ ਦੇ ਵਿੱਚ ਲਿਜਾ ਕੇ ਆਪਣੀ ਮਾਂ, ਗੁਰੂ ਪਿਆਰਿਓ, ਜਿਸ ਮਾਂ ਦਾ ਨਾਮ ਇਤਿਹਾਸ ਦੇ ਵਿੱਚ ਮਾਂ ਸੋਭੀ ਆਉਂਦਾ, ਮਾਂ ਦਾ ਦਰਜਾ ਬੜਾ ਸੰਸਾਰ ਦੇ ਵਿੱਚ ਬੜਾ ਉੱਤਮ ਹੈ। ਤੇ ਗੁਰੂ ਪਿਆਰੇ, ਜੇਕਰ ਗੱਲ ਕਰ ਜਾਈਏ, ਮਾਂ ਦੀ ਜਗ੍ਹਾ ਦੁਨੀਆ ਦੇ ਉੱਤੇ ਰਿਸ਼ਤੇ ਜਿੰਨੇ ਮਰਜ਼ੀ ਨੇ, ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਇੱਕ ਮਾਂ ਹੈ ਜਿਹੜੇ ਆਪਣੇ ਪ੍ਰਾਣ ਦਾਅ ਤੇ ਲਾ ਕੇ ਆਪਣੀ ਬੰਸ਼ ਨੂੰ ਅੱਗੇ ਵਧਾਉਣ ਵਾਸਤੇ, ਆਪਣੇ ਬੱਚੇ ਨੂੰ ਜਨਮ ਦੇਣ ਵਾਸਤੇ ਆਪਣੇ ਪ੍ਰਾਣਾਂ ਦੀ ਪਰਵਾਹ ਨਹੀਂ ਕਰਦੀ। ਔਰ ਗੁਰੂ ਪਿਆਰਿਓ, ਇੱਕ ਮਾਂ ਹੈ ਆਪਣੇ ਬੱਚੇ ਨੂੰ ਚੋਰ ਬਣਾ ਦੇਵੇ, ਸਾਧ ਬਣਾ ਦੇਵੇ, ਸੂਰਬੀਰ ਯੋਧਾ ਬਹਾਦਰ ਬਣਾ ਦੇਵੇ, ਪਰ ਗੁਰੂ ਪਿਆਰਿਓ ਅੱਜ ਮਾਂ ਦੀ ਪਰਵਰਿਸ਼ ਚੰਗੀ ਏ, ਪਰ ਅੱਜ ਉਸ ਗੰਗੂ ਦੇ ਉੱਤੇ ਮਨ ਦੇ ਉੱਤੇ ਅੱਜ ਮਾਂ ਦੀ ਮਮਤਾ ਦੇ ਨਾਲੋਂ ਮਾਇਆ ਜ਼ਿਆਦਾ ਭਾਰੀ ਹੋ ਗਈ ਹੈ। ਜਦ ਵੇਖੀਏ ਉਹ ਮਾਇਆ ਦੀ ਖੁੰਝੀ ਵੇਖਦਾ ਏ, ਗੰਗੂ ਦਾ ਮਨ ਦੇ ਅੰਦਰ ਬੇਈਮਾਨੀ ਜਾਗ ਜਾਂਦੀ ਏ। ਤੇ ਗੁਰੂ ਪਿਆਰਿਓ, ਅੱਜ ਘਰ ਦੇ ਵਿੱਚ ਬਿਠਾ ਕੇ ਆਪਣੀ ਮਾਂ ਨੂੰ ਗੰਗੂ ਕੀ ਕੁਛ ਕਹਿੰਦਾ ਪਿਆ ਏ, ਕਿਵੇਂ ਮਨ ਲੋਭੀ ਦਾ ਲਾਲਚ ਨਾਲ ਭਰ ਗਿਆ, ਕੀ ਗੱਲਾਂ ਕੀ ਬਾਤਾਂ ਕਰਦਾ ਏ, ਉਹ ਸਮਝਦਾ ਸੀ ਨਾ ਢਾਡੀ ਜਥਾ ਕਵਿਤਾ ਦੇ ਰੂਪ ਵਿੱਚ ਹਾਜ਼ਰੀ ਹੈ।
ਗੰਗੂ ਘਰ ਬੁਲਾ ਕੇ ਆਪਣੇ, ਗੰਗੂ ਘਰ ਬਿਠਾ ਕੇ ਆਪਣੇ।